ਸਤਿ ਸ੍ਰੀ ਅਕਾਲ ਦੋਸਤੋ। ਬਾਈ ਵੀਡੀਓ ਤਾਂ ਤੁਸੀਂ ਹੋਰ ਵੀ ਆਪਣੇ ਚੈਨਲ ਉੱਤੇ ਦੇਖਿਆ ਹੋਣਗੀਆਂ ਬੱਕਰੀਆਂ ਦੇ ਫਾਰਮ ਸੰਬੰਧੀ ਜਾਂ ਬੱਕਰੀਆਂ ਸੰਬੰਧੀ, ਜਿਵੇਂ ਲਾਈਵ ਸੌਦੇ ਹੋ ਗਏ, ਹੋਰ ਆਪਾਂ ਮੰਡੀਆਂ ਦੇ ਵੀਡੀਓ ਬਣਾਉਂਦੇ ਆ। ਪਰ ਜਿਹੜੀ ਅੱਜ ਦੀ ਵੀਡੀਓ ਆ ਇਹ ਤੁਸੀਂ ਪੂਰੀ ਦੇਖ ਲਈ ਤਾਂ ਤੁਹਾਡੇ ਸਾਰੇ ਭੁਲੇਖੇ Bakri farm ਸ਼ੁਰੂ ਕਰਨਾ ਜਾਂ Bakri farm ਫੇਲ ਕਿਉਂ ਹੋਈ ਜਾਂਦੇ ਨੇ, ਇਹਦੇ ਬਾਰੇ ਸਾਰਾ ਭੁਲੇਖਾ ਤੁਹਾਡਾ ਦੂਰ ਹੋ ਜਾਊਗਾ। ਅੱਜ ਬਈ ਆਪਾਂ S R commercial goat farm ਉਹਨਾਂ ਦੇ ਲਵੇ ਪਹੁੰਚੇ ਆ, ਬਾਈ ਸੰਦੀਪ ਵਰਗੇ ਆਪਣੇ ਨਾਲ ਨੇ ਇਸ ਵੀਡੀਓ ਦੇ ਵਿੱਚ। ਇਹਨਾਂ ਤੋਂ ਅੱਜ ਆਪਾਂ ਪੁੱਛਾਂਗੇ ਵੀ ਜਿਹੜੇ Bakri farm ਫੇਲ ਹੋਈ ਜਾਂਦੇ ਨੇ ਜਾਂ ਬੱਕਰੀਆਂ ਦਾ ਕਿੱਤਾ ਦਿਨੋਂ ਦਿਨ ਘਟੀ ਜਾਂਦਾ। ਆਪਾਂ ਅੱਗੇ ਦੇਖਦੇ ਸੀ ਵੀ ਮੰਡੀਆਂ ਦੇ ਵਿੱਚ ਪੂਰਾ ਫੁੱਲ ਮਾਲ ਆਉਂਦਾ ਸੀ ਜਿਹੜਾ ਬਰੀਡ ਦਾ ਹੁੰਦਾ ਸੀਗਾ, ਤੇ ਅੱਜ ਕੱਲ੍ਹ ਉਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀਆਂ। ਤੇ ਬਾਕੀ ਜਿਹੜੇ ਨਵੇਂ ਬੰਦੇ ਆਉਂਦੇ ਸੀਗੇ, ਆਪਣੇ ਜ਼ਿਮੀਂਦਾਰ ਭਰਾ ਲਾ ਲਓ ਜਾਂ ਜਿਹੜੇ ਵੀ Bakri farm ਸ਼ੁਰੂ ਕਰਨਾ ਚਾਹੁੰਦੇ ਸੀ ਨਾ ਕਿੱਤਾ ਇਹਨਾਂ ਦਾ, ਉਹ ਅੱਜ ਕੱਲ੍ਹ ਮੰਡੀਆਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ। ਤਾਂ ਇਹੀ ਗੱਲਬਾਤ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਕਰਾਂਗੇ ਵੀ ਕੀ ਕਾਰਨ ਹੋਇਆ ਇਹਦੇ ਕਾਰਨ ਬੱਕਰੀਆਂ ਦਾ ਜਿਹੜਾ ਫਾਰਮ ਆ ਜਾਂ ਕਿੱਤਾ ਉਹ ਦਿਨੋਂ ਦਿਨ ਘਟ ਰਿਹਾ ਹੈਗਾ। ਬਾਈ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਹਾਲ ਆ? ਪਹਿਲਾਂ ਤਾਂ ਆਪਦਾ ਹਾਲ ਚਾਲ ਦੱਸ।
ਬਹੁਤ ਵਧੀਆ ਜੀ, ਸਭ ਤੋਂ ਵਧੀਆ, ਤੁਸੀਂ ਦੱਸੋ?
ਹੂੰ ਤੇ ਜਿਵੇਂ ਸੰਦੀਪ ਮੈਂ ਕਹਿ ਕੇ ਹਟਿਆ ਨਾ ਬਈ ਵੀ ਅੱਗੇ ਜਦੋਂ ਇਹ ਕਿੱਤਾ ਟ੍ਰੈਂਡ ਦੇ ਵਿੱਚ ਆਇਆ ਹਨਾ, ਬੱਕਰੀਆਂ ਲੋਕਾਂ ਨੂੰ ਪਤਾ ਲੱਗੀਆਂ, ਘਰਾਂ ਦੇ ਵਿੱਚ ਰੱਖਣ ਲੱਗੇ, ਤਾਂ ਉਦੋਂ ਤਾਂ ਇਹ ਕਿੱਤਾ ਪੂਰਾ ਐ ਹੋ ਗਿਆ ਇੱਕਦਮ ਵੀ ਬੱਕਰੀ ਇਹਨੇ ਵੀ ਲੈ ਲਈ, ਉਹਨੇ ਵੀ ਲੈ ਲਈ, ਵੀ ਪਿੰਡ 'ਚ ਹਰੇਕ ਘਰੇ ਬੱਕਰੀ ਹੋ ਗਈ ਸੀ ਹਨਾ।
ਹੂੰ। ਹਾਂਜੀ। ਹੂੰ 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 ਜੀ ਜੀ।
ਪਰ ਅੱਜ ਦਾ ਟਾਈਮ ਇਹੋ ਜਿਹਾ ਹੈਗਾ, ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਬੱਕਰੀਆਂ ਦੀਆਂ ਮੰਡੀਆਂ ਲੱਗਦੇ ਨੂੰ ਹਨਾ।
ਹੂੰ
ਉਦੋਂ ਮੰਡੀਆਂ ਦੇ ਵਿੱਚ ਵੀ ਪੂਰੇ ਗਾਹਕ ਹੁੰਦੇ ਸੀਗੇ, ਤੇ ਅੱਜ ਦਾ ਟਾਈਮ ਇਹੋ ਜਿਹਾ ਆ ਗਿਆ ਵੀ ਇੱਕੋ ਲਖਤ ਜਿਹੜਾ ਇਹ ਕਿੱਤਾ ਗਾ ਦਬ ਗਿਆ, ਜਮਾਂ ਘਟ ਗਿਆ।
ਹੂੰ ਹੂੰ ਹੂੰ।
ਕੀ ਕਾਰਨ ਹੋਇਆ ਬਈ ਇਹਦਾ, ਇਹਦੇ ਬਾਰੇ ਦੱਸ ਮਾੜਾ ਜਿਹਾ।
ਹਾਂਜੀ, ਆਪਾਂ ਦੇਖੋ, ਸਾਨੂੰ ਇਸ ਕੰਮ ਦੇ ਵਿੱਚ ਅੱਠ ਸਾਲ ਦਾ ਸਾਨੂੰ ਸਮਾਂ ਹੋ ਗਿਆ ਤੇ ਅਸੀਂ ਬੀਟਲ ਨਸਲ ਦੇ ਉੱਪਰ ਹੀ ਕੰਮ ਕਰਦੇ ਹਾਂ।
ਹੂੰ। ਠੀਕ ਹੈ। ਹੂੰ।
ਜਿਹੜਾ ਫਾਰਮ ਹੈਗਾ ਸਾਡਾ S R commercial goat farm, ਜ਼ਿਲ੍ਹਾ ਸਾਨੂੰ ਸਰਸਾ ਪੈ ਜਾਂਦਾ, ਮੰਡੀ ਕਾਲਿਆਂ ਵਾਲੀ, ਠੀਕ ਹੈ, ਨੇੜੇ ਮੰਡੀ ਕਾਲਿਆਂ ਵਾਲੀ, ਤਾਰੂਆਣਾ ਪਿੰਡ ਹੈ ਆਪਣਾ।
ਹੂੰ। ਠੀਕ ਹੈ। ਹੂੰ।
ਅਤੇ ਲੋਕੇਸ਼ਨ ਵੀ ਹੈਗੀ S R commercial goat farm, Google 'ਤੇ ਸਰਚ ਕਰਕੇ ਦੇਖ ਸਕਦੇ ਹੋ।
ਤਾਰੂਆਣਾ ਪਿੰਡ। ਹੂੰ ਹੂੰ ਹੂੰ।
ਤਾਂ ਬਠਿੰਡੇ ਤੋਂ ਵੀ ਨੇੜੇ ਹੈ ਪੂਰਾ, ਮੰਨ ਕੇ ਪੰਜਾਬ ਹਰਿਆਣਾ ਦਾ ਬਾਰਡਰ ਹੈਗਾ ਆਪਣਾ ਇਹ, ਪੰਜਾਬੀ ਬੈਲਟ ਹੀ ਹੈ।
ਠੀਕ ਹੈ ਜੀ। ਹੂੰ।
ਤਾਂ ਅਸੀਂ ਅੱਠ ਸਾਲ ਪਹਿਲਾਂ ਸ਼ੁਰੂਆਤ ਕੀਤੀ ਨਾ ਫਾਰਮ ਦੀ। ਤਾਂ ਦੇਖੋ, ਕਿਸੇ ਵੀ ਧੰਦੇ ਨੂੰ ਅਸੀਂ ਵੀ ਇਹਦੇ ਵਿੱਚ ਬਹੁਤ ਡਾਊਨਫਾਲ ਦੇਖੇ ਆ।
ਠੀਕ ਹੈ।
ਸਾਡਾ ਬਿਜ਼ਨਸ ਕਦੇ ਅੱਪ ਗਿਆ ਕੰਮ ਸਾਡਾ, ਕਦੇ ਡਾਊਨ ਦੇ ਵਿੱਚ ਆਇਆ, ਕਦੇ ਫੇਰ ਅੱਪ, ਕਦੇ, ਕਿਉਂਕਿ ਬਿਜ਼ਨਸ ਇਸ ਤਰੀਕੇ ਨਾਲ ਫਲਕਚੁਏਟ ਕਰਦਾ ਰਹਿੰਦਾ ਕੰਮ ਆਪਣਾ ਜਾਂ ਗ੍ਰਾਫ ਆ ਇਹ।
ਹੂੰ ਹੂੰ ਹੂੰ
ਲੇਕਿਨ ਬਹੁਤ ਸਾਰੇ ਲੋਕ ਕੀ ਹੈ, ਅੱਜ ਦੇ ਟਾਈਮ 'ਚ ਤੁਸੀਂ ਜਿਵੇਂ ਸਵਾਲ ਕੀਤਾ, ਸਾਨੂੰ ਵੀ ਅਸੀਂ ਨੋਟਿਸ ਕਰਦੇ ਰਹਿੰਦੇ ਹਰ ਚੀਜ਼, ਮਾਰਕੀਟ ਅੱਜ ਦੀ ਕਿਵੇਂ ਕੁਛ ਹੈ, ਕੀ ਚੱਲ ਰਿਹਾ ਫਾਰਮ ਦੇ ਵਿੱਚ, Bakri farm ਲੋਕ ਕਿਵੇਂ ਕੀ ਕਿਹੜੇ ਢੰਗ ਨਾਲ ਦੇਖ ਰਹੇ ਆ।
ਹੂੰ ਹੂੰ ਹੂੰ
ਤਾਂ ਦੇਖੋ, ਬਹੁਤ ਸਾਰੇ ਲੋਕ ਕਿਸੇ ਨੇ ਦੋ ਬੱਕਰੀਆਂ, ਕਿਸੇ ਨੇ ਚਾਰ ਬੱਕਰੀਆਂ ਰੱਖ ਲਈਆਂ, ਠੀਕ ਹੈ। ਦੇਖੋ, ਉਹਨੂੰ ਆਪਾਂ ਫਾਰਮਿੰਗ ਨਹੀਂ ਕਹਿੰਦੇ।
ਹੂੰ ਹੂੰ। ਠੀਕ ਹੈ।
ਸਾਡੇ ਮੁਤਾਬਿਕ ਜਿਵੇਂ ਅਸੀਂ ਟ੍ਰੇਨਿੰਗ ਕਰਕੇ ਮਥੁਰਾ ਤੋਂ ਆਏ ਸੀਗੇ, ਯੂਪੀ ਤੋਂ, ਸਹੀ ਤਰੀਕੇ ਦੀ ਸਾਇੰਟੀਫਿਕ ਫਾਰਮਿੰਗ ਦੀ ਡੈਫੀਨੇਸ਼ਨ ਨੂੰ ਆਪਾਂ ਕਹਿੰਦੇ ਹਾਂ ਕਿ ਤੁਸੀਂ ਆਪਦੇ ਜਾਨਵਰਾਂ ਨੂੰ ਕਿੰਨੀ ਸੰਖਿਆ 'ਚ ਪਾਲ ਰਹੇ ਹੋ, ਠੀਕ ਹੈ।
ਹੂੰ। ਠੀਕ ਹੈ।
ਜੇ ਆਪਾਂ ਕਾਮਯਾਬ ਫਾਰਮਰ ਅਸੀਂ ਉਹਨੂੰ ਗਿਣਦੇ ਹੈਗੇ ਕਿ ਜਿਹੜਾ ਬੰਦਾ ਕਿ ਸੌ ਬੱਕਰੀ ਤੋਂ ਪਲੱਸ ਦੇ ਉੱਪਰ ਜਿਹੜਾ ਕਿ ਆਪਦੇ ਫਾਰਮ ਦੇ ਉੱਪਰ ਸੰਭਾਲ ਰਿਹਾ, ਠੀਕ ਹੈ।
ਠੀਕ ਆ। ਹੂੰ।
ਪਹਿਲੀ ਗੱਲ। ਦੂਜੀ ਗੱਲ ਦੇ ਵਿੱਚ ਕੀ ਹੁੰਦਾ ਜੀ ਕਿ ਸਾਇੰਟੀਫਿਕ ਫਾਰਮਿੰਗ ਦਾ ਇੱਕ ਰੂਲ ਹੁੰਦਾ ਗਾ ਕਿ ਤੁਸੀਂ ਆਪਦੇ ਬਿਜ਼ਨਸ ਦੇ ਵਿੱਚ ਕਿੰਨਾ ਪੈਸਾ ਲਾਇਆ ਤੇ ਕਿੰਨੀ ਉਹ ਤੋਂ ਆਊਟਪੁੱਟ ਤੁਸੀਂ ਕੱਢ ਰਹੇ ਹੋ।
ਹੂੰ। ਠੀਕ ਹੈ।
ਆਪਣੇ ਬਿਜ਼ਨਸ ਦਾ ਆਪਣਾ ਮੇਨ ਰਾਅ ਮਟੀਰੀਅਲ ਕੀ ਆਪਣੀ ਬੱਕਰੀ ਹੈ ਜੀ।
ਹੂੰ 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 ਹੂੰ
ਵੀ ਬੱਕਰੀ ਤੇ ਆਪਾਂ ਕਿੰਨਾ ਪੈਸਾ ਲਾ ਰਹੇ ਹਾਂ ਤੇ ਕਿੰਨਾ ਇਹਦੇ ਵਿੱਚ ਆਪਾਂ ਇੱਕ ਸਾਲ ਦੇ ਵਿੱਚੋਂ ਕੱਢ ਰਹੇ ਹਾਂ, ਆਪਾਂ ਨੂੰ ਇਹ ਚੀਜ਼ ਤੇ ਫੋਕਸ ਕਰਨ ਦੀ ਲੋੜ ਹੈ, ਜਿਹੜੇ ਕਿ ਆਪਣੇ ਕਿਸਾਨ ਵੀਰ ਉਹ ਕਰ ਨਹੀਂ ਪਾ ਰਹੇ, ਜਿਹਦੇ ਨਾਲ ਕੀ ਆ ਫਾਰਮ ਛੇ ਮਹੀਨੇ ਚੱਲਦੇ ਆ, ਸਾਲ ਚੱਲਦੇ, ਬੰਦ ਹੋ ਜਾਂਦੇ ਆ।
ਕੱਢ ਰਹੇ ਆ। ਹੂੰ ਹੂੰ ਬੰਦ ਹੋ ਜਾਂਦੇ ਆ।
ਉਹਦਾ ਰੀਜ਼ਨ ਕੀ ਹੈ ਕਿ ਦੇਖੋ ਆਪਾਂ ਮੰਡੀਆਂ 'ਚ ਦੇਣੇ ਆ, ਠੀਕ ਹੈ, ਇੱਕ ਨਵਾਂ ਬੰਦਾ ਬੱਕਰੀ ਲੈਣ ਮੰਡੀ ਦੇ ਵਿੱਚ ਆਉਂਦਾ, ਠੀਕ ਹੈ, ਉਸ ਨੂੰ ਵਪਾਰੀ ਕੀ ਹੈ ਮਗਰ ਲਾ ਕੇ ਵੀਹ ਹਜ਼ਾਰ ਵਾਲੀ ਬੱਕਰੀ ਦਵਾਤੀ ਤੀਹ ਹਜ਼ਾਰ 'ਚ, ਬੱਕਰੀ ਸੌਦਾ ਕਰਾਤਾ ਜੀ ਪੈਂਤੀ ਹਜ਼ਾਰ 'ਚ।
ਹੂੰ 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 ਹਾਂ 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 ਚਾਲੀ ਹਜ਼ਾਰ ਦੀ।
ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ, ਬਣਾਉਂਦੇ ਵੀ ਹੋਵੋਗੇ। ਬੱਕਰੀ ਵਿਕੀ ਚਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ, ਠੀਕ ਹੈ, ਬੱਕਰੀ ਵਿਕੀ ਲੱਖ ਰੁਪਏ ਦੀ।
ਹੂੰ
ਹੁਣ ਉੱਥੇ ਕਿਸਾਨ ਵੀਰ ਇਹ ਦੇਖਣ, ਉਹ ਲੋਕ ਕਹਿੰਦੇ ਆ ਕਿ ਅਸੀਂ ਨਸਲ ਤਿਆਰ ਕਰਨੀ ਹੈ।
ਹੂੰ
ਦੇਖੋ ਕਦੇ ਵੀ ਤੁਸੀਂ ਲੱਖ ਰੁਪਈਆ ਬੱਕਰੀ ਤੇ ਲਾ ਕੇ ਤੁਸੀਂ ਨਸਲ ਨਹੀਂ ਤਿਆਰ ਕਰ ਸਕਦੇ।
ਹੂੰ ਲੱਖ ਰੁਪਏ ਦੀ ਮੱਝ ਆਉਂਦੀ ਆ ਨਾ ਜੇ ਦੇਖੀ ਜਾਵੇ।
ਪਹਿਲੀ ਗੱਲ ਤਾਂ ਉਹ ਬੱਕਰੀ ਹੋਊਗੀ ਤੁਹਾਡੇ ਓਵਰੇਜ, ਬੁੱਢੀ ਏਜ ਦੀ ਬੱਕਰੀ ਹੋਊਗੀ ਜਿਹੜੀ ਕਿ ਆਪਦੀ ਉਮਰ ਹੰਢਾ ਚੁੱਕੀ ਹੋਊਗੀ, ਉਸ ਦੀ ਬੰਦਾ ਲੱਖ ਲਾਊ।
ਹੂੰ ਠੀਕ ਹੈ।
ਲੱਖ ਕਿਤੇ ਲਾਊ ਬੰਦਾ? ਬੱਕਰੀ ਦੀ ਹਾਈਟ ਉੱਚੀ ਹੈ ਜੀ, ਬੱਕਰੀ ਦਾ ਦੇਖਣ ਵਿੱਚ ਲੰਬਾਈ ਬੱਕਰੀ ਦੀ ਜ਼ਿਆਦਾ ਹੈਗੀ, ਬੱਕਰੀ ਦੇ ਕੰਨ ਲੰਮੇ ਆ, ਥਣਾਂ ਦੀ ਬਹੁਤ ਵੱਡੀ ਬੱਕਰੀ ਹੈ।
ਹਾਂ। ਹੂੰ ਠੀਕ ਹੈ।
ਹੁਣ ਥਣਾਂ ਦੀ ਵੱਡੀ ਬੱਕਰੀ ਕਦੋਂ ਹੁੰਦੀ ਹੈ? ਜਦੋਂ ਉਹਦੇ ਸੂਏ ਵੱਧਦੇ ਆ।
ਸੂਏ ਵੱਧਦੇ ਆ।
ਮੱਝ ਗਾਂ 'ਚ ਵੀ ਆਪਾਂ ਲਾਈਕ ਇਸ ਤਰ੍ਹਾਂ ਕੀ ਦੇਖਦੇ ਹਾਂ।
ਹਾਂ ਹਾਂ ਹਾਂ।
ਤਾਂ ਉਹ ਜਦੋਂ ਕਿਸਾਨ ਵਿੱਚ ਪੈਂਤੀ ਚਾਲੀ ਹਜ਼ਾਰ ਬੱਕਰੀ ਤੇ ਪੰਤਾਲੀ ਹਜ਼ਾਰ ਰੁਪਏ ਅੱਜ ਲਾ ਕੇ ਉਹਦੇ ਸਿਰਫ ਤੁਸੀਂ ਜੇ ਇੱਕ ਦੋ ਸੂਏ ਲੈ ਪਾਏ ਤਾਂ ਕੀ ਤੁਹਾਡੀ ਬੱਕਰੀ ਫ੍ਰੀ ਹੋਊਗੀ?
ਹੂੰ ਠੀਕ ਆ। ਹੂੰ ਹੂੰ
ਤੁਹਾਡਾ ਬਿਜ਼ਨਸ ਘਾਟੇ 'ਚ ਹੈ।
ਠੀਕ ਆ।
ਆਪਾਂ ਇੱਥੇ ਦੇਖਣਾ, ਤੁਸੀਂ ਐਵਰੇਜ ਬੱਕਰੀ ਆਪਾਂ ਮੰਨ ਕੇ ਚੱਲੋ ਕਿ ਪੱਚੀ ਹਜ਼ਾਰ ਤੱਕ ਅਸੀਂ ਹੱਦ ਬੱਕਰੀ ਮੰਨਦੇ ਹਾਂ ਕਿ ਇੱਕ ਨਵੇਂ ਫਾਰਮਰ ਨੂੰ ਜਿਹੜਾ ਕਿ ਕੰਮ ਸ਼ੁਰੂ ਕਰਨਾ ਚਾਹੀਦਾ।
ਪੱਚੀ ਕੁ ਹਜ਼ਾਰ।
ਹਾਂ, ਵੀਹ ਤੋਂ ਪੱਚੀ ਦੇ ਵਿੱਚ ਵਿੱਚ ਆਪਾਂ ਨੂੰ ਚੰਗੀ ਬੱਕਰੀ ਮਿਲ ਜਾਂਦੀ ਆ।
ਹੂੰ
ਹਾਂ ਵੀ ਜਿਹੜਾ ਤੁਸੀਂ ਪੈਸਾ ਲਾਉਣਾ ਉਹਦੇ ਬਰੀਡਰ ਤੇ ਲਾਓ, ਆਪਣੇ ਬੱਕਰੇ ਤੇ ਲਾਓ, ਠੀਕ ਹੈ।
ਹੂੰ
ਹਾਂ, ਉਹਨੂੰ ਥੋੜ੍ਹਾ ਜ਼ਿਆਦਾ ਮਹਿੰਗਾ ਲੈ ਲਓ ਕਿਉਂਕਿ ਨਸਲ ਤੁਹਾਡੀ ਉਸਨੇ ਬਣਾਉਣੀ ਹੈ, ਠੀਕ ਹੈ।
ਠੀਕ ਆ।
ਅਗਰ ਬੱਕਰਾ ਚੰਗਾ ਹੋਊ ਤੁਹਾਡਾ, ਬੱਕਰੀ ਵੀ ਤੁਹਾਡੀ ਵਧੀਆ ਐਵਰੇਜ ਵੀ ਪੱਚੀ ਹਜ਼ਾਰ ਵਾਲੀ ਹੈਗੀ ਆ, ਤਾਂ ਓਬਵੀਅਸਲੀ ਗੱਲ ਹੈ ਕਿ ਰਿਜ਼ਲਟ ਤੁਹਾਡੇ ਕੋਲੇ ਆਊਗਾ।
ਹੂੰ ਹੂੰ
ਪੈਂਤੀ ਪੈਂਤੀ ਛੱਤੀ ਛੱਤੀ ਇੰਚ ਵਾਲੀਆਂ ਬੱਕਰੀਆਂ ਦੇ ਬੱਚੇ ਵੀ ਜਿਹੜੇ ਬਰੀਡਰ ਹੈਗੇ ਅੱਗੇ ਬਿਆਲੀ ਬਿਆਲੀ ਤਰਤਾਲੀ ਤਰਤਾਲੀ ਚੁਤਾਲੀ ਇੰਚ ਦੇ ਕੱਦ ਕਰਦੇ ਆ।
ਕੱਦ ਕਰਦੇ ਆ ਨਾ।
ਇਹ ਨਹੀਂ ਮੈਟਰ ਕਰਦਾ ਕਿ ਬੱਕਰੀ ਉੱਚੇ ਕੱਦ ਦੀ ਹੋਊਗੀ ਤਾਂ ਆਪਣੇ ਕੋਲ ਫੇਰ ਹੀ ਬੱਚੇ ਉੱਚੇ ਕੱਦ ਦੇ ਹੋਣਗੇ, ਬਹੁਤ ਵੱਡਾ ਭੁਲੇਖਾ।
ਤੇ ਬਈ ਇਹ ਫਿਰ ਕਿੰਨੇ ਦੰਦਾਂ ਤੇ ਬੱਕਰੀ ਖਰੀਦਣੀ ਚਾਹੀਦੀ ਆ?
ਬੱਕਰੀ ਬਾਈ ਦੇਖੋ, ਇੱਕ ਤਾਂ ਤੁਹਾਨੂੰ ਰੇਟ ਦੱਸਤਾ ਮੈਂ, ਦੂਜੀ ਗੱਲ ਫਾਰਮ ਨੂੰ ਧਿਆਨ ਦੇਣਾ ਚਾਹੀਦਾ ਕਿ ਕਦੇ ਵੀ ਇੱਕ ਕਾਹਲੀ ਦੇ ਵਿੱਚ ਆ ਕੇ ਲੋਕ ਕੀ ਆਪਣੇ ਕਾਹਲੀ ਕਰ ਜਾਂਦੇ ਆ ਕਿ ਯਾਰ ਹਾਂ ਬੱਕਰੀਆਂ ਖੜੀਆਂ ਯਾਰ ਮੈਨੂੰ ਸੌਦਾ ਮਿਲਦਾ ਬਸ, ਜੇ ਇਹ ਨਾ ਮਿਲੀਆਂ ਸਮਝੋ ਪੰਜਾਬ 'ਚੋਂ ਬੱਕਰੀ ਖਤਮ ਹੋ ਗਈ।
ਹੂੰ ਹੂੰ ਠੀਕ ਆ।
ਤਾਂ ਲੋਕ ਜਲਦਬਾਜ਼ੀ 'ਚ ਆਪਾਂ ਕੀ ਪੰਜ ਛੇ ਹਜ਼ਾਰ ਰੁਪਏ ਬੱਕਰੀ ਮਗਰ ਊਂ ਹੀ ਵੱਧ ਲਾ ਦਿੰਦੇ ਆ ਵੀ ਯਾਰ ਸੌਦਾ ਹੱਥੋਂ ਲੰਘ ਜੇ ਕਿਤੇ।
ਹੂੰ
ਸਭ ਤੋਂ ਵੱਡੀ ਗਲਤੀ ਆਪਾਂ ਉੱਥੇ ਕਰਦੇ ਹਾਂ, ਕਿਉਂਕਿ ਇਹ ਤੁਹਾਡਾ ਬਿਜ਼ਨਸ ਹੈ, ਤੁਸੀਂ ਇਹਨੂੰ ਅੱਗੇ ਲਾਈਫ ਟਾਈਮ ਲਈ ਮੰਨ ਕੇ ਚੱਲ ਰਹੇ ਹੋ ਕਿ ਹੋ ਸਕਦਾ ਤੁਹਾਡਾ ਧੰਦਾ ਜੇ ਰਾਸ ਆ ਗਿਆ ਤੁਸੀਂ ਇਹਨੂੰ ਕੈ ਸਾਲ ਤੱਕ ਲੰਮਾ ਕਰੋਗੇ, ਤੇ ਜੇ ਤੁਹਾਨੂੰ ਕਿਤੇ ਗਲਤ ਵਪਾਰੀ ਤੁਸੀਂ ਧੱਕੇ ਚੜ੍ਹ ਗਏ, ਤੁਹਾਨੂੰ ਗਲਤ ਬੱਕਰੀਆਂ ਦਵਾਤੀਆਂ, ਤਾਂ ਤੁਹਾਡਾ ਸਾਰਾ ਜਿਹੜਾ ਕੈਰੀਅਰ ਆ ਉਹ ਖਰਾਬ ਹੈ, ਠੀਕ ਹੈ।
ਹੂੰ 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 ਠੀਕ ਹੈ। ਹੂੰ ਖਰਾਬ ਹੋ ਜਾਊ ਨਾ।
ਕਿਉਂਕਿ ਤੁਸੀਂ ਪੈਂਤੀ ਚਾਲੀ ਹਜ਼ਾਰ ਦੀ ਬੱਕਰੀ ਖਰੀਦ ਲਈ, ਲੇਕਿਨ ਤੁਸੀਂ ਇਹਨੂੰ ਵੇਚ ਨਹੀਂ ਪਾਓਗੇ ਉਹ ਰੇਟ ਤੇ।
ਹੂੰ
ਉਹ ਵਿਕੂ ਤੁਹਾਡੀ ਉਹੀ ਵੀਹ ਹਜ਼ਾਰ ਦੀ, ਵੀਹ ਹਜ਼ਾਰ ਦੀ, ਅਠਾਰਾਂ ਹਜ਼ਾਰ ਦੀ, ਪੰਦਰਾਂ ਦੀ ਉੱਤੇ ਇੱਕ ਵਿਕਣੀ ਹੈ, ਠੀਕ ਹੈ।
ਹੂੰ ਆਪਾਂ ਦੇਖਦੇ ਆ ਨਾ ਬਈ। ਹੂੰ ਹੂੰ ਹੂੰ
ਇੱਥੇ ਸਭ ਤੋਂ ਵੱਡੀ ਜਿਹੜਾ ਨਵਾਂ ਫਾਰਮਰ ਉਹ ਗਲਤੀ ਕਰਦਾ ਹੈਗਾ ਜੀ।
ਠੀਕ ਹੈ।
ਇਹ ਸਾਡਾ ਜਿਹੜਾ ਅੱਠ ਸਾਲ ਤਜਰਬਾ ਸੀ ਫਾਰਮ ਨਾਲ ਉਹ ਸ਼ੇਅਰ ਕਰ ਰਹੇ ਹਾਂ।
ਹੂੰ ਹੂੰ
ਸਾਡੇ ਫਾਰਮ 'ਚ ਅਸੀਂ ਐਵਰੇਜ ਬੱਕਰੀਆਂ ਸਾਰੀਆਂ ਆਹੀ ਰੇਂਜ ਦੀਆਂ ਬੱਕਰੀਆਂ ਰੱਖਦੇ ਹਾਂ, ਵੀਹ ਪੱਚੀ ਹਜ਼ਾਰ। ਸਾਡੇ ਬੱਚੇ ਦੇਖ ਲਓ ਤੁਸੀਂ, ਕੋਈ ਬੱਚੇ 'ਚ ਕੁਆਲਿਟੀ ਦਾ ਫਰਕ ਹੈ।
ਵੀਹ ਪੱਚੀ ਹਜ਼ਾਰ ਦੀਆਂ। ਤੇ ਜਿਵੇਂ ਸੰਦੀਪ ਬਾਈ ਤੁਸੀਂ ਸ਼ੁਰੂ ਕੀਤਾ ਸੀ ਨਾ ਅੱਠ ਨੌ ਸਾਲ ਪਹਿਲਾਂ ਫਾਰਮ, ਫਿਰ ਉਦੋਂ ਕੀ ਰੇਟ ਦੀਆਂ ਬੱਕਰੀਆਂ ਸੀਗੀਆਂ?
ਹੂੰ ਹੂੰ ਬਾਈ ਜੀ, ਉਦੋਂ ਜਿਹੜੀ ਬੱਕਰੀ ਅੱਜ ਪੱਚੀ ਛੱਬੀ ਹਜ਼ਾਰ ਦੀ ਬੱਕਰੀ ਆਉਂਦੀ ਆ, ਤਾਂ ਉਦੋਂ ਆਪਾਂ ਨੂੰ ਸਤਾਰਾਂ ਅਠਾਰਾਂ ਹਜ਼ਾਰ ਦੀ ਬੱਕਰੀ ਮਿਲ ਜਾਂਦੀ ਸੀਗੀ, ਉਹ ਸਸਤੀ ਮਿਲ ਜਾਂਦੀ ਸੀਗੀ, ਠੀਕ ਹੈ।
ਹੂੰ। ਵੀ ਚਾਰ ਪੰਜ ਹਜ਼ਾਰ ਸਸਤੀ ਮਿਲ ਗਈ।
ਕੋਈ ਜ਼ਿਆਦਾ ਫਰਕ ਨਹੀਂ ਪਿਆ, ਰੇਟ ਕੋਈ ਜ਼ਿਆਦਾ ਨਹੀਂ ਵਧਿਆ ਬੱਕਰੀਆਂ ਦਾ, ਰੇਟ ਉੱਥੇ ਹੀ ਤੁਰਿਆ ਫਿਰਦਾ ਹੈਗਾ, ਠੀਕ ਹੈ।
ਠੀਕ ਹੈ। ਹੂੰ ਹੂੰ ਹੂੰ।
ਬਟ ਕੀ ਹੈਗਾ, ਇੱਕ ਲੋਕੀ ਆਪਣੇ ਜਦੋਂ ਤੁਸੀਂ ਇਹ ਦੇਖਣਾ ਕਿ ਪੱਚੀ ਹਜ਼ਾਰ ਵਾਲੀ ਬੱਕਰੀ ਆਪਾਂ ਮੰਨ ਕੇ ਚਲੋ ਲੈ ਲਈ, ਠੀਕ ਹੈ।
ਹੂੰ
ਹੁਣ ਮੈਂ ਤੁਹਾਨੂੰ ਇੱਕ ਕੈਲਕੂਲੇਸ਼ਨ ਕਰਕੇ ਦਿਖਾਉਣਾਗਾ।
ਹੂੰ ਹੂੰ
ਗੱਭਣ ਬੱਕਰੀ ਲਈ ਆਪਾਂ ਪੱਚੀ ਹਜ਼ਾਰ ਦੀ ਜੀ, ਠੀਕ ਹੈ।
ਹੂੰ ਹੂੰ
ਉਹਦੇ ਢਿੱਡ ਦੇ ਵਿੱਚ ਇੱਕ ਜਾਂ ਦੋ ਬੱਚੇ ਪਲ ਰਹੇ ਆ, ਆਪਾਂ ਨੂੰ ਪਤਾ ਕਿ ਜ਼ਿਆਦਾਤਰ ਬੀਟਲ ਬੱਕਰੀ ਦੋ ਬੱਚੇ ਦਿੰਦੀ ਹੈ।
ਹੂੰ। ਦੋ ਬੱਚੇ ਦਿੰਦੀ ਆ।
ਆਪਾਂ ਉਹਨੂੰ ਘਰੇ ਲਿਆ ਕੇ ਉਸ ਨੂੰ ਦੋ ਢਾਈ ਮਹੀਨੇ ਦੀ ਗੱਭਣ ਹੈ, ਤਿੰਨ ਮਹੀਨਿਆਂ ਦੀ, ਆਪਾਂ ਦੋ ਤਿੰਨ ਮਹੀਨੇ ਦੀ ਸੇਵਾ ਕਰ ਲਈ, ਉਸ ਨੇ ਕੀ ਆਪਾਂ ਨੂੰ ਆਉਣ ਸਾਰ ਦੋ ਬੱਚੇ ਦੇਤੇ, ਆਪਣੇ ਕੋਲੇ ਸੂਪੀ, ਕਿਉਂਕਿ ਬੱਚੇ ਆਪਾਂ ਨੂੰ ਪਿੱਛੋਂ ਗਿਫਟ 'ਚ ਮਿਲੇ ਸੀਗੇ, ਠੀਕ ਹੈ।
ਹੂੰ ਹੂੰ ਹੂੰ। ਸਹੀ ਗੱਲ ਆ।
ਬੱਕਰੀ ਗੱਭਣ ਸੀਗੀ, ਪੱਚੀ ਹਜ਼ਾਰ ਰੁਪਏ ਆਪਾਂ ਲਾਤਾ, ਦੋ ਬੱਚੇ ਬੱਕਰੀ ਤੁਹਾਡੇ ਕੋਲ ਦੇਤੇ, ਤੁਸੀਂ ਬੱਚਿਆਂ ਨੂੰ ਪਾਲ ਰਹੇ ਹੋ, ਠੀਕ ਹੈ।
ਹੂੰ ਹੂੰ ਹੂੰ।
ਤੁਹਾਡੇ ਕੋਲ ਦੋ ਬੱਚੇ ਦੁੱਧ ਪੀਂਦੇ, ਦੋ ਢਾਈ ਮਹੀਨਿਆਂ ਬਾਅਦ ਦਾ ਗੈਪ ਆ ਕੇ ਤੁਸੀਂ ਬੱਕਰੀ ਨੂੰ ਦੁਬਾਰਾ ਫਿਰ ਕ੍ਰਾਸ ਕਰਵਾਤਾ, ਸਮਝ ਗਏ?
ਠੀਕ ਹੈ। ਹੂੰ
ਬੱਕਰੀ ਤੁਹਾਡੀ ਕ੍ਰਾਸ ਹੋ ਗਈ, ਉਹ ਗੱਭਣ ਹੋ ਗਈ, ਠੀਕ ਹੈ।
ਹੂੰ।
ਉਸ ਨੇ ਅਗਲੇ ਤੁਸੀਂ ਉਹਦੀ ਸੇਵਾ ਕਿੰਨਾ ਟਾਈਮ ਕਰਨੀ ਹੈ? ਪੰਜ ਮਹੀਨੇ, ਠੀਕ ਹੈ।
ਪੰਜ ਮਹੀਨੇ। ਹੂੰ ਹੂੰ ਹੂੰ।
ਪੰਜ ਮਹੀਨੇ ਤੁਸੀਂ ਸੇਵਾ ਕੀਤੀ ਉਹਦੀ, ਪੰਜ ਮਹੀਨੇ ਦੇ ਵਿੱਚ ਉਹਨੇ ਤੁਹਾਨੂੰ ਉਹ ਤੋਂ ਬਾਅਦ ਵਿੱਚ ਦੋ ਬੱਚੇ ਉਹਨੇ ਫੇਰ ਦਿੱਤੇ, ਠੀਕ ਹੈ।
ਫੇਰ ਦੇ ਤੇ। ਹੂੰ।
ਹੁਣ ਆਪਾਂ ਇੱਥੇ ਐਵਰੇਜ ਮੰਨ ਕੇ ਚੱਲਦੇ, ਤੁਹਾਡੇ ਕੋਲ ਚਾਰ ਬੱਚੇ ਦੀ ਪ੍ਰੋਡਕਸ਼ਨ ਇੱਕ ਸਾਲ ਦੇ ਵਿੱਚ ਬੱਕਰੀ ਨੇ ਦਿੱਤੀ। ਵੀ ਜਿਹੜੀ ਨਵੀਂ ਉਮਰ ਦੀ ਬੱਕਰੀ ਹੈ, ਜਿਹੜੀ ਫਰੈਸ਼ ਅੱਠ ਦੰਦ ਵੀ ਕਹਿ ਸਕਦੇ ਆਪਾਂ ਨੂੰ, ਛੇ ਵੀ ਕਹਿ ਸਕਦੇ ਹਾਂ, ਠੀਕ ਹੈ, ਅੱਠ ਦੰਦ ਤਾਜ਼ੇ, ਠੀਕ ਹੈ, ਉਸ ਨੇ ਤੁਹਾਨੂੰ ਦੇਤੀ।
ਠੀਕ ਹੈ। ਛੇ ਵੀ ਕਹਿ ਸਕਦੇ ਨਾ। ਹੂੰ ਹੂੰ
ਚਾਰ ਬੱਚੇ ਤੁਹਾਡੇ ਕੋਲ ਇੱਕ ਸਾਲ ਦੇ ਆ ਗਏ ਜੀ। ਉਸ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਉਹਦੇ ਵਿੱਚ ਚਲੋ ਤਿੰਨ ਹੀ ਮੰਨ ਲਓ, ਇੱਕ ਬੱਚਾ ਤੁਸੀਂ ਕੱਢ ਦਿਓ, ਠੀਕ ਹੈ।
ਹੂੰ।
ਤਿੰਨਾਂ ਦੇ ਵਿੱਚੋਂ ਜਿਹੜਾ ਇੱਕ ਬੱਚਾ ਹੋਊਗਾ ਬੱਕਰੀ ਦਾ ਤੁਹਾਡਾ, ਉਹ ਸਾਲ ਦਾ ਖਰਚਾ ਮੰਨ ਕੇ ਚੱਲੋ ਅੱਠ ਦਸ ਹਜ਼ਾਰ ਰੁਪਏ ਬੱਕਰੀ ਨੇ ਤੁਹਾਡਾ ਖਾਧਾ,
ਠੀਕ ਹੈ, ਸਾਲ ਦੇ ਵਿੱਚ ਇੰਨਾ ਕੀ ਖਾਂਦੀ ਆ ਬੱਕਰੀ?
ਇੰਨਾ ਖਾਊਗੀ ਬੱਕਰੀ, ਵੱਧ ਤੋਂ ਵੱਧ ਗਿਆਰਾਂ ਬਾਰਾਂ ਹਜ਼ਾਰ ਖਾ ਜੂਗੀ, ਹੋਰ ਲਾ ਲਓ ਪੰਦਰਾਂ ਖਾ ਜੂਗੀ, ਚੰਗੇ ਹੋਏ ਵੱਧ ਵਿਕ ਜਾਣਗੇ।
ਹੂੰ ਹੂੰ। ਜੇ ਬੱਚੇ ਚੰਗੇ ਹੋਏ ਵੱਧ ਵੀ ਵਿਕੇ। ਹੂੰ।
ਪਰ ਜਿਹੜੇ ਦੋ ਬੱਚੇ ਆ ਤੁਹਾਡਾ ਉਹ ਪ੍ਰੋਫਿਟ ਹੈ।
ਠੀਕ ਹੈ।
ਹੁਣ ਇੱਥੇ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਇੱਕ ਬੱਕਰੀ ਤੁਹਾਡੀ ਪੱਚੀ ਹਜ਼ਾਰ ਰੁਪਇਆ ਲਾਇਆ, ਇੱਕ ਸਾਲ ਦੇ ਵਿੱਚ ਵਿੱਚ ਬੱਕਰੀ ਤੁਹਾਡੀ ਫ੍ਰੀ ਹੁੰਦੀ ਹੈ,
ਹੂੰ।
ਠੀਕ ਹੈ। ਹੁਣ ਜਿਹੜੇ ਵੀਰ ਪੈਂਤੀ ਚਾਲੀ ਪੰਤਾਲੀ ਪੰਜਾਹ ਹਜ਼ਾਰ ਲਾਉਂਦੇ ਆ, ਉਹ ਦੋ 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 ਤਿੰਨ ਸਾਲਾਂ 'ਚ ਨਹੀਂ ਫ੍ਰੀ ਹੁੰਦੀਆਂ ਬੱਕਰੀਆਂ, ਠੀਕ ਹੈ।
ਫਿਰ ਉਹਨਾਂ ਦੀਆਂ ਤਾਂ ਦੋ ਤਿੰਨ ਤਿੰਨ ਸਾਲ ਲੱਗ ਗਏ। ਹੂੰ ਹੂੰ ਹੂੰ
ਬਾਕੀ ਬੱਕਰੀਆਂ ਓਵਰੇਜ ਅੱਡ ਤੋਂ ਹੁੰਦੀਆਂ ਨੇ।
ਹੂੰ
ਤਾਂ ਇੱਥੇ ਆ ਕੇ ਕਿਸਾਨ ਵੀ ਇਹ ਚੀਜ਼ ਦਾ ਗੌਰ ਰੱਖਣ ਕਿ ਮੈਂ ਆਪਣੇ ਫਾਰਮ ਵਿੱਚ ਪੈਸਾ ਲਾ ਕੇ ਉਹਦੇ ਚੋਂ ਆਊਟਪੁੱਟ ਕੀ ਕੱਢ ਰਿਹਾ, ਕਿ ਜਿੰਨਾ ਚਿਰ ਤੁਸੀਂ ਬੱਕਰੀ ਨੂੰ ਫ੍ਰੀ ਨਹੀਂ ਕਰਦੇ, ਠੀਕ ਹੈ, ਓਨਾ ਚਿਰ ਤੁਹਾਨੂੰ ਪ੍ਰੋਫਿਟ ਨਹੀਂ ਹੋਣਾ, ਕਿਉਂਕਿ ਪੱਚੀ ਹਜ਼ਾਰ ਤੁਸੀਂ ਉਹਦੇ ਇਨਵੈਸਟ ਕਰ ਚੁੱਕੇ ਹੋ।
ਹੂੰ ਹੂੰ
ਜੇ ਉਹਤੋਂ ਉੱਪਰ ਇਨਕਮ ਜਾਊਗੀ, ਤੁਹਾਡੇ ਜਿਹੜੇ ਬੱਚੇ ਕਮਾ ਕੇ ਤੁਹਾਨੂੰ ਦੇਣਗੇ, ਉਹ ਤੁਹਾਡਾ ਪ੍ਰੋਫਿਟ ਹੈ।
ਹੂੰ।
ਦੂਜੀ ਗੱਲ, ਕਿਸਾਨ ਵੀ ਖਾ ਧੋਖਾ ਖਾ ਜਾਂਦਾ ਕਿ ਆਪਾਂ ਬੱਚਿਆਂ ਤੋਂ ਫਾਰਮ ਸ਼ੁਰੂ ਕਰ ਲੈਂਦੇ ਹਾਂ, ਵੀ ਛੋਟੇ ਬੱਚੇ ਲੈ ਲਓ ਜੀ, ਖਰਚਾ ਘੱਟ ਆਊਗਾ ਤਾਂ ਆਪਾਂ ਫਾਰਮ ਕਰ ਲਈਏ।
ਠੀਕ ਹੈ। ਹੂੰ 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 ਹੂੰ।
ਉਹ ਕੰਸੈਪਟ ਬਿਲਕੁਲ ਗਲਤ ਹੈ ਸਾਡੇ ਹਿਸਾਬ ਨਾਲ, ਕਿਉਂਕਿ ਇੱਕ ਬੱਚਾ ਤੁਸੀਂ ਪਾਲੋਗੇ ਅੱਠ ਦਸ ਬਾਰਾਂ ਹਜ਼ਾਰ ਦਾ, ਤੇਰਾਂ ਹਜ਼ਾਰ ਦਾ ਬੱਕਰਾ, ਪੰਦਰਾਂ ਹਜ਼ਾਰ ਤੱਕ ਤੁਸੀਂ ਬੱਚਾ ਲਿਆ ਛੇ ਸੱਤ ਮਹੀਨਿਆਂ ਦਾ, ਤੁਸੀਂ ਉਹਨੂੰ ਪਾਲ ਕੇ ਪੰਜ ਛੇ ਮਹੀਨੇ ਪਾਲਿਆ, ਇੱਕ ਸਾਲ ਦਾ ਕੀਤਾ, ਉਸ ਤੋਂ ਬਾਅਦ ਉਹਨੂੰ ਕ੍ਰਾਸ ਕਰਾਇਆ ਤੁਸੀਂ।
ਠੀਕ ਹੈ। ਹੂੰ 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 ਹੂੰ
ਉਹ ਤੋਂ ਬਾਅਦ ਇਹ ਨਹੀਂ ਪਤਾ ਵੱਡਾ ਹੋ ਕੇ ਉਹਨੇ ਕਿਹੋ ਜਿਹਾ ਬਣਨਾ, ਕ੍ਰਾਸ ਹੋ ਕੇ ਰਵੇ ਜਾਂ ਨਾ ਰਵੇ, ਤੁਹਾਡੇ ਦੋ ਤਿੰਨ ਮਹੀਨਿਆਂ ਬਾਅਦ ਫੇਰ ਦੁਬਾਰਾ ਹੀਟ 'ਚ ਆ ਜੇ, ਕੋਈ ਅੰਦਾਜ਼ਾ ਨਹੀਂ।
ਹੂੰ।
ਤੁਸੀਂ ਬੱਚਾ ਲੈ ਲਿਆ, ਉਹਨੂੰ ਘੱਟੋ ਘੱਟ ਤੁਹਾਨੂੰ ਇੱਕ ਸਾਲ ਬਾਅਦ ਉਸ ਬੱਚੇ ਨੇ ਪ੍ਰੋਡਕਸ਼ਨ ਦੇਣੀ ਹੈ ਇੱਕ ਬੱਚੇ ਦੀ, ਕਿਉਂਕਿ ਪਹਿਲੇ ਸੂਏ 'ਚ ਜਿਹੜੀ ਬੱਕਰੀ ਹੈ ਜ਼ਿਆਦਾਤਰ ਇੱਕ ਬੱਚੇ ਹੀ ਦਿੰਦੀ ਹੈ,
ਇੱਕ ਬੱਚੇ ਦੀ ਪਹਿਲੇ ਸੂਏ 'ਚ ਇੱਕ ਬੱਚਾ ਦਿੰਦੀ ਹੈ ਨਾ। ਤੇ ਬਾਕੀ ਬਈ ਫਿਰ ਜਿਵੇਂ ਇੱਕ ਸਾਲ 'ਚ ਤਾਂ ਇਹ ਮੈਨੂੰ ਲੱਗਦਾ ਕਿੰਨੇ ਦੋ ਦੰਦ ਹੁੰਦੀ ਹੈ ਕਿ ਚਾਰ ਹੋ ਜਾਂਦੀ ਆ?
ਦੋ ਦੰਦ ਦੋ ਦੰਦ ਹੁੰਦੀ ਹੈ, ਠੀਕ ਹੈ।
ਦੋ ਦੰਦ ਹੁੰਦੀ ਆ। ਠੀਕ ਹੈ।
ਤਾਂ ਤੁਸੀਂ ਇੱਕ ਬੱਚਾ ਲਿਆ ਇੱਕ ਸਾਲ ਦੇ ਵਿੱਚ, ਠੀਕ ਹੈ, ਉਹਨੂੰ ਖਵਾਇਆ ਕਿੰਨਾ, ਉੱਥੇ ਗੱਲ ਵਗ ਗਈ, ਅੱਠ ਦਸ ਹਜ਼ਾਰ ਖਾ ਜਾਊਗਾ, ਉੱਥੇ ਹੀ ਗੱਲ ਗਈ, ਹੈ ਨਾ।
ਹੂੰ ਹੂੰ ਹੂੰ। ਉਹੀ ਦਸ ਬਾਰਾਂ ਹਜ਼ਾਰ। ਹੂੰ ਹੂੰ ਹੂੰ
ਤੇ ਇਹ ਤੁਸੀਂ ਬੱਕਰੀ ਲਓਗੇ ਪੱਚੀ ਹਜ਼ਾਰ ਰੁਪਏ ਦੀ, ਤੁਹਾਨੂੰ ਢਿੱਡ ਜਦੋਂ ਬੱਚੇ ਤਾਂ ਮਿਲ ਗਏ ਉਹਦੇ, ਠੀਕ ਹੈ।
ਹੂੰ ਠੀਕ ਹੈ।
ਤਾਂ ਇਸ ਤਰੀਕੇ ਨਾਲ ਕੀ ਹੈ, ਬੱਚਿਆਂ ਦਾ ਕੰਸੈਪਟ ਵੀ ਥੋੜ੍ਹਾ ਜਿਹਾ ਆਪਾਂ ਕਹਿੰਦੇ ਬੱਚੇ ਜਿਹੜੇ ਹੋਣਗੇ ਤੁਹਾਡੇ ਫਾਰਮ 'ਚ, ਜਿਹੜੀ ਬੱਕਰੀ ਤੁਹਾਡੇ ਫਾਰਮ ਦੇ ਵਿੱਚ ਜਨਮ ਲਊਗਾ, ਜਿਹੜਾ ਬੱਚਾ ਤੁਹਾਡੇ এনवायरमेंਟ ਦੇ ਵਿੱਚ ਰਹੂਗਾ, ਪਲੂਗਾ ਇੱਥੇ ਫਾਰਮ ਦੇ, ਉਹੀ ਬੱਚਾ ਤੁਹਾਡੀ ਸਭ ਤੋਂ ਚੰਗੀ ਗਰੋਥ ਕਰੂਗਾ।
ਹੂੰ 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 ਠੀਕ ਹੈ।
ਇਹ ਸਾਡਾ ਪ੍ਰੈਕਟੀਕਲ ਕੀਤਾ ਹੋਇਆ ਤਜਰਬਾ ਗਾ।
ਹੂੰ
ਤੁਸੀਂ ਬਾਹਰੋਂ ਲੈ ਕੇ ਜਾਂ ਸੌ ਬੱਚਾ ਪਾਲ ਲਓ, ਠੀਕ ਹੈ, ਤੁਹਾਡੇ ਫਾਰਮ ਤੇ ਉਹ ਗਰੋਥ ਨਹੀਂ ਆਊਗੀ। ਕਦੇ ਬੱਚੇ ਨੂੰ ਮੋਕ ਲੱਗ ਗਈ, ਕਦੇ ਉਹਨੂੰ ਕੁਛ ਹੋ ਗਿਆ, ਕਦੇ ਉਹਨੂੰ ਬੁਖਾਰ ਹੋ ਗਿਆ, ਉਹ ਬੱਚੇ ਨੇ ਤੁਹਾਨੇ ਗਰੋਥ ਹੀ ਨਹੀਂ ਕਰਨੀ, ਕਿਉਂਕਿ ਉਹਦਾ এনवायरमेंਟ ਉੱਥੇ ਹੋਰ ਸੀਗਾ, ਤੁਹਾਡੇ ਕੋਲੇ ਪਲ ਰਿਹਾ ਹੁਣ এনवायरमेंਟ ਹੈ, ਕਿਉਂਕਿ ਬੱਚਾ ਸੈੱਟ ਨਹੀਂ ਕਰ ਪਾਉਂਦਾ ਉਹਦੇ ਆਪ ਨੂੰ, ਉਹਦਾ ਇਮਿਊਨਿਟੀ ਸਿਸਟਮ ਬਹੁਤ ਕਮਜ਼ੋਰ ਹੁੰਦਾ।
ਹੂੰ ਠੀਕ ਹੈ।
ਤਾਂ ਕਰਕੇ ਬੱਚੇ ਲੋਕਾਂ ਦੇ ਵਿੱਚ ਪੀ ਪੀ ਆਰ ਦੀ ਸਮੱਸਿਆ ਆ ਕੇ ਬੱਚੇ ਮਰ ਜਾਂਦੇ ਆ, ਜਿਹਦਾ ਕਿ ਫਾਰਮ ਦਾ ਬਹੁਤ ਵੱਡਾ ਲਾਸ ਹੋ ਜਾਂਦਾ।
ਹੂੰ ਮਰ ਜਾਂਦੇ ਆ ਨਾ। ਹੂੰ
ਜਾਂ ਦਸਤ ਲੱਗ ਗਈ, ਠੀਕ ਹੈ, ਮਰ ਜਾਂਦੇ ਆ ਫਾਰਮਰਾਂ ਦੇ, ਠੀਕ ਹੈ ਜੀ।
ਹੂੰ ਹੂੰ
ਤਾਂ ਉਸ ਤੋਂ ਬਾਅਦ ਕੀ ਹੈ, ਹੁਣ ਜਿਹੜੇ ਬੱਚੀ ਬੱਕਰੀ ਤੁਹਾਡੇ ਫਾਰਮ ਤੇ ਆ ਕੇ ਇੱਥੇ ਸੂਊਗੀ, ਉਹ ਬੱਚਿਆਂ ਦੀ ਜਿਹੜੀ ਗਰੋਥ ਆ ਤੁਸੀਂ ਦਿਨ ਰਾਤ ਅੰਤਰ ਦੇਖੋਗੇ, ਉਹਨੂੰ ਬਿਮਾਰੀਆਂ ਨਹੀਂ ਆਉਂਦੀਆਂ।
ਹੂੰ ਵੀ ਤੁਸੀਂ ਐਂ ਕਹਿੰਦੇ ਹੋ ਵੀ ਗੱਭਣ ਬੱਕਰੀਆਂ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ ਹੂੰ।
ਗੱਭਣ ਬੱਕਰੀ ਤੋਂ ਕੰਮ ਸ਼ੁਰੂ ਕਰੋ, ਫਾਰਮਰ ਸੌਖਾ ਰਹੂ, ਤੁਹਾਨੂੰ ਰਿਟਰਨ ਛੇਤੀ ਆਊਗਾ।
ਠੀਕ ਹੈ। ਜਿਵੇਂ ਬਾਈ ਕਈ ਸੂਈਆਂ ਹੋਈਆਂ ਬੱਕਰੀਆਂ ਲੈ ਲੈਂਦੇ ਆ ਨਾ, ਜਿਵੇਂ ਤਾਜ਼ੀਆਂ ਸੂਈਆਂ ਬੱਕਰੀਆਂ ਲੈ ਲਈਆਂ, ਉਹ ਕਿਵੇਂ ਆ ਫਿਰ ਕੰਮ ਹੋਊ ਉਹ?
ਹਾਂ, ਤਾਜ਼ੀਆਂ ਸੂਈਆਂ ਬੱਕਰੀਆਂ ਲੈ ਲਈਆਂ, ਉਹ ਵੀ ਠੀਕ ਹੈ ਕੰਸੈਪਟ, ਕਿਉਂਕਿ ਉਹ ਦੇਖੋ ਤਾਜ਼ੀਆਂ ਸੂਈਆਂ ਬੱਕਰੀਆਂ, ਜਿਵੇਂ ਥੋੜ੍ਹੇ ਦਿਨਾਂ ਦੀ ਸੂਈ ਬੱਕਰੀ ਆ, ਤਾਂ ਉਹਨੂੰ ਆਪਾਂ ਫਾਰਮ 'ਚ ਲਿਆਵਾਂਗੇ, ਇੱਥੇ ਤਾਂ ਕੋਈ ਵੱਡੀ ਇਸ਼ੂ ਨਹੀਂ ਹੈ, ਕਿਉਂਕਿ ਬੱਚੇ ਆਪਦੀ ਮਾਂ ਨਾਲ ਹੈ, ਠੀਕ ਹੈ, ਮਾਂ ਤੋਂ ਦੂਰ ਨਹੀਂ ਹੈਗਾ।
ਹੂੰ ਹੂੰ ਹੂੰ
ਅਗਰ ਬੱਚਾ ਆਪਾਂ ਮਾਂ ਤੋਂ ਤੋੜ ਕੇ ਅਲੱਗ ਲਿਆਵਾਂਗੇ ਤਾਂ ਉਹ ਬੱਚਾ ਸਰਵਾਈਵ ਨਹੀਂ ਕਰ ਪਾਉਂਦਾ ਕਦੇ ਵੀ, ਠੀਕ ਹੈ ਜੀ।
ਠੀਕ ਹੈ। ਹੂੰ ਸਰਵਾਈਵ ਨਹੀਂ ਕਰ ਪਾਉਂਦਾ ਨਾ। ਠੀਕ ਹੈ।
ਇਹ ਕੰਸੈਪਟ ਹੈ, ਤੁਸੀਂ ਇਹਦੇ ਨਾਲ ਚੱਲੋਗੇ ਤਾਂ ਮੈਂ ਕਹਿੰਦਾ ਵੀ ਕੋਈ ਫਾਰਮਰ ਹੈ ਪੰਜਾਬ ਦਾ, ਕੋਈ ਆਪਾਂ ਹਰਿਆਣੇ ਦਾ ਲਾ ਲਈਏ, ਚਾਹੇ ਰਾਜਸਥਾਨ ਦਾ ਲਾ ਲਈਏ, ਕੋਈ ਬੰਦਾ ਗਾ ਫੇਲ ਨਹੀਂ ਹੋ ਸਕਦਾ ਬੱਕਰੀ 'ਚ, ਕਦੇ ਵੀ ਨਹੀਂ ਹੋ ਸਕਦਾ।
ਹੂੰ ਠੀਕ ਹੈ।
ਸਾਡਾ ਫਾਰਮ, ਅਸੀਂ ਹਮੇਸ਼ਾ ਕੰਮ ਕਰਦੇ ਹਾਂ, ਅਸੀਂ ਇਸੇ ਹੀ ਕੰਸੈਪਟ 'ਤੇ ਚੱਲ ਰਹੇ ਹਾਂ ਅੱਠ ਸਾਲਾਂ ਤੋਂ।
ਤੇ ਸੰਦੀਪ ਬਾਈ ਫਿਰ ਇਹੀ ਕਾਰਨ ਨੇ ਵੀ ਜਾਂ ਤਾਂ ਬੱਕਰੀ ਮਹਿੰਗੀ ਲੈ ਲੈਂਦੇ ਆ ਨਾ ਆਪਣੇ ਕਿਸਾਨ ਭਰਾ, ਜਾਂ ਫਿਰ ਉਹ ਬੱਚੇ ਲੈ ਲੈਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਵੀ ਕੰਮ ਕਿਵੇਂ ਕਰਨਾ, ਟ੍ਰੇਨਿੰਗ ਨਹੀਂ ਲੈਤੀ ਹੁੰਦੀ ਜਾਂ ਕੁਛ ਹੋਰ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂ,
ਤੇ ਵੀ ਮੰਨ ਕੇ ਚੱਲੋ ਇਹੀ ਕਾਰਨ ਆ ਵੀ ਬਈ ਤੁਸੀਂ ਬੱਕਰੀਆਂ ਮਹਿੰਗੀਆਂ ਲੈ ਲੈਂਦੇ ਹੋ, ਜਿੰਨਾ ਉਹਦਾ ਰੇਟ ਹੁੰਦਾ ਉਦੋਂ ਦੁੱਗਣੇ ਰੇਟ ਦੀ ਲੈ ਲੈਂਦੇ ਹੋ ਬੱਕਰੀ, ਫਿਰ ਉਹ ਉੱਥੋਂ ਸਮਝਦੀ ਨਹੀਂ, ਫਿਰ ਉਹਦੇ ਕਰਕੇ ਫੇਲ ਹੋ ਜਾਂਦਾ। ਜਿਹੜੇ ਹੋਰ ਕੰਮ ਸ਼ੁਰੂ ਕਰਨੇ ਆ ਉਹ ਵੀ ਇਹ ਚੀਜ਼ ਤੋਂ ਪਾਸਾ ਵੱਟ ਜਾਂਦੇ ਆ ਵੀ ਉਹ ਬੰਦੇ ਨੂੰ ਘਾਟਾ ਪੈ ਗਿਆ ਤਾਂ ਆਪਾਂ ਨੂੰ ਵੀ ਪੈ ਜਾਊਗਾ। ਤੇ ਬਾਕੀ ਬਾਈ ਆਪਾਂ ਹੋਰ ਵੀਡੀਓ ਬਾਈਆਂ ਦੀ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਵੀਡੀਓ ਐਂਡ ਤੱਕ ਦੇਖੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।